ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਹੱਥ ਜੋੜ ਕੇ ਬੇਨਤੀ ਹੈ, ਪੰਜਾਬ ਸਰਕਾਰ ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਯੋਗ ਅਗਵਾਈ ਦੇ ਅੰਦਰ ਪੰਜਾਬ ਦੇ ਅੰਦਰ ਚੱਲ ਰਹੀ ਹੈ, ਸਰਕਾਰ ਨੇ, ਤੁਹਾਡੀ ਆਪਣੀ ਚੁਣੀ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਸਦਕਾ, ਉਹਨਾਂ ਦੇ ਆਸ਼ੀਰਵਾਦ ਸਦਕਾ, ਜੋ ਸਾਢੇ ਤਿੰਨ ਸੌ ਸਾਲ ਸ਼ਹਾਦਤ ਦਾ ਜੋ ਦਿਹਾੜਾ ਹੈ, ਜਿਹਨੂੰ ਸ਼ਤਾਬਦੀ ਦੇ ਸਮਾਗਮ ਦੇ ਰੂਪ ਚ ਮਨਾਇਆ ਜਾ ਰਿਹਾ ਹੈ, ਉਹਦੇ ਅਹ, ਚੱਲਦੇ ਤੇਈ ਪੰਜਾਬ ਦੇ ਜ਼ਿਲ੍ਹਿਆਂ ਦੇ ਅੰਦਰ ਸਾਊਂਡ ਐਂਡ ਲਾਈਟ ਸ਼ੋਅ ਕਰਵਾਏ ਜਾ ਰਹੇ ਨੇ, ਤਾਂ ਜੋ ਸਾਡੇ ਬੱਚਿਆਂ ਨੂੰ, ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਜੀਵਨੀ ਬਾਰੇ, ਅਹ, ਭਾਈ ਮਤੀ ਦਾਸ ਜੀ ਦੀ ਜੀਵਨੀ ਬਾਰੇ, ਭਾਈ ਸਤੀ ਦਾਸ ਜੀ ਦੀ ਜੀਵਨੀ ਬਾਰੇ, ਭਾਈ ਦਿਆਲ ਦਾਸ ਜੀ ਦੀ ਜੀਵਨੀ ਬਾਰੇ ਅਸੀਂ ਦੱਸ ਸਕੀਏ ਕਿ ਕਿੱਡੀ ਵੱਡੀ ਅਦੁੱਤੀ ਕੁਰਬਾਨੀ ਮਹਾਰਾਜ ਦੀ ਤੇ ਗੁਰਸਿੱਖਾਂ ਦੀ ਸੀ, ਜਿਹਦੀ ਬਦੌਲਤ ਅੱਜ ਸਾਡੇ ਦੇਸ਼ ਦੇ ਸਿਰ ਦੇ ਉੱਤੇ ਜੋ ਇਹ ਪਗੜੀ ਹੈ, ਇਹ ਸਲਾਮਤ ਹੈ। ਸੋ ਉਹਨੂੰ ਚੱਲਦੇ ਹੋਏ ਕੱਲ੍ਹ ਮਿਤੀ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ, ਕੱਲ੍ਹ ਮਿਤੀ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਚਾਰ ਜ਼ਿਲ੍ਹਿਆਂ ਦੇ ਵਿੱਚ ਸਾਊਂਡ ਐਂਡ ਲਾਈਟ ਸ਼ੋਅ ਕਰਵਾਏ ਜਾ ਰਹੇ ਨੇ। ਉਹਨਾਂ ਦਾ ਵੇਰਵਾ ਕੁਝ ਇਸ ਪ੍ਰਕਾਰ ਹੈ। ਬਾਬਾ ਕਾਲਾ ਜੀ ਮੇਹਰ ਸਟੇਡੀਅਮ ਬਰਨਾਲਾ ਵਿਖੇ, ਬਾਬਾ ਕਾਲਾ ਜੀ ਮੇਹਰ ਸਟੇਡੀਅਮ ਬਰਨਾਲਾ ਵਿਖੇ, ਗੁਰੂ ਨਾਨਕ ਸਟੇਡੀਅਮ ਕਪੂਰਥਲਾ ਵਿਖੇ, ਗੁਰੂ ਨਾਨਕ ਸਟੇਡੀਅਮ ਕਪੂਰਥਲਾ ਵਿਖੇ, ਸ਼੍ਰੀ ਗੁਰੂ ਗੋਬਿੰਦ ਸਿੰਘ ਸਟੇਡੀਅਮ ਮੁਕਤਸਰ ਸਾਹਿਬ ਵਿਖੇ, ਗੁਰੂ ਗੋਬਿੰਦ ਸਿੰਘ ਸਟੇਡੀਅਮ ਸ਼੍ਰੀ ਮੁਕਤਸਰ ਸਾਹਿਬ ਵਿਖੇ, P A U Ludhiana, Punjab Agriculture University Ludhiana। ਇਹ ਚਾਰੇ ਸਥਾਨਾਂ ਦੇ ਉੱਤੇ ਕੱਲ੍ਹ ਸ਼ਾਮੀ ਛੇ ਵਜੇ ਆਪਣੇ ਪਰਿਵਾਰਾਂ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ ਹੁੰਮ ਹੁਮਾ ਕੇ ਪਹੁੰਚੋ। ਗੁਰੂ ਸਾਹਿਬ ਦੀ ਅਸੀਸਾਂ ਪ੍ਰਾਪਤ ਕਰੋ, ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੋ। ਅਸੀਂ ਆਪਣੇ ਬੱਚਿਆਂ ਨੂੰ ਆਪਣੇ ਵਿਰਸੇ ਤੇ ਵਿਰਾਸਤ ਨਾਲ ਜੋੜ ਸਕੀਏ।